ਨੀ ਮੈਂ ਕੱਲੀ ਕੱਲੀ ਵੱਡੇ ਵੀਰ ਦੀਆਂ ਭੈਣ ਨੀ, ਕੁੜੀ ਬੜੀ ਆ ਸਿਆਣੀ ਮੈਨੂੰ ਸਾਰੇ ਕਹਿਣ ਨੀ। 15 ਜਮਾਤਾਂ ਉਤੋਂ ਡਿਗਰੀ ਮੈਂ ਕੀਤੀ, ਹਾਏ 15 ਜਮਾਤਾਂ ਉਤੋਂ ਡਿਗਰੀ ਮੈਂ ਕੀਤੀ, ਸਭ ਘਰ ਆ ਕੇ ਹੋ ਜਾਂਦੀ ਢੇਰੀ। ਮਾਰਦੀ ਆ ਤਾਨੇ ਅਮੜੀ, ਰੋਟੀ ਗੋਲ ਨੀ ਬਣਾਉਂਦੀ ਕੁੜੀ ਮੇਰੀ। ਮਾਰਦੀ ਆ ਤਾਨੇ ਅਮੜੀ, ਰੋਟੀ ਗੋਲ ਨੀ ਬਣਾਉਂਦੀ ਕੁੜੀ ਮੇਰੀ। ਕਹਿੰਦੀ ਕਰਨਾ ਪੈਣਾ ਏ ਕੰਮ ਸਹੁਰੇ ਘਰ ਜਾ ਕੇ, ਕਿਸੇ ਦੇਣੀ ਨਹੀਂ ਓ ਰੋਟੀ ਤੈਨੂੰ ਥਾਲੀ ਵਿੱਚ ਪਾ ਕੇ। ਕਹਿੰਦੀ ਕਰਨਾ ਪੈਣਾ ਏ ਕੰਮ ਸਹੁਰੇ ਘਰ ਜਾ ਕੇ, ਕਿਸੇ ਦੇਣੀ ਨਹੀਂ ਓ ਰੋਟੀ ਤੈਨੂੰ ਥਾਲੀ ਵਿੱਚ ਪਾ ਕੇ। ਬੜਾ ਕਰਦੀ ਆ ਤੰਗ ਮੈਨੂੰ ਕੌੜਵੇ ਦੇ ਕੰਗ, ਵੇ ਸੱਚੀ ਕਰਦੀ ਆ ਤੰਗ ਮੈਨੂੰ ਕੌੜਵੇ ਦੇ ਕੰਗ, ਲੈ ਜਾ ਡੋਲੀ ਤੇ ਛਡਾ ਦੇ ਜਿੰਦ ਮੇਰੀ। ਮਾਰਦੀ ਆ ਤਾਨੇ ਅਮੜੀ, ਰੋਟੀ ਗੋਲ ਨੀ ਬਣਾਉਂਦੀ ਕੁੜੀ ਮੇਰੀ। ਮਾਰਦੀ ਆ ਤਾਨੇ ਅਮੜੀ, ਰੋਟੀ ਗੋਲ ਨੀ ਬਣਾਉਂਦੀ ਕੁੜੀ ਮੇਰੀ। ਮਾਰਦੀ ਆ ਤਾਨੇ ਅਮੜੀ, ਰੋਟੀ ਗੋਲ ਨੀ ਬਣਾਉਂਦੀ ਕੁੜੀ ਮੇਰੀ। Thank you.